ਪੋਹ ਦਾ ਮਹੀਨਾ ਆ ਗਿਆ ਆ ਤੇ ਹੁਣ ਸਾਰਿਆਂ ਨੂੰ ਸ਼ਹੀਦੀ ਦਿਹਾੜੇ ਵੀ ਯਾਦ ਆਣਗੇ, ਸਾਹਿਬਜ਼ਾਦੇ ਵੀ ਯਾਦ ਆਣਗੇ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਯਾਦ ਆਣਗੇ। ਹੁਣ ਇਹਨਾਂ ਨੂੰ ਚਮਕੌਰ ਦੀ ਗੜ੍ਹੀ ਵੀ ਯਾਦ ਆਏਗੀ ਤੇ ਫਤਿਹਗੜ੍ਹ ਸਾਹਿਬ ਵੀ ਯਾਦ ਆਏਗਾ। ਜਿੰਨੀ ਸੰਗਤ ਇਹਨਾਂ ਦਿਨਾਂ ਦੇ ਵਿੱਚ ਉੱਥੇ ਹੁੰਦੀ, ਕਿੰਨਾ ਵਧੀਆ ਹੋਵੇ ਜੇ ਸਾਰੇ ਸਾਲ ਉੱਥੇ ਇੱਦਾਂ ਹੀ ਸੰਗਤ ਜਾਂਦੀ ਰਵੇ। ਹੁਣ ਫਤਿਹਗੜ੍ਹ ਸਾਹਿਬ ਟਰਾਲੀਆਂ ਭਰ ਕੇ ਜਾਣਗੀਆਂ ਕੇਸ ਕਤਲ ਕੀਤੇ ਹੋਏ ਮੁੰਡਿਆਂ ਦੀਆਂ। ਜੇ ਅਸੀਂ ਸੱਚੀ ਮੁੱਚੀ ਸ਼ਹੀਦੀ ਦਿਹਾੜੇ ਮਨਾਉਣਾ ਚਾਹੁੰਦੇ ਆ ਨਾ, ਤੇ ਅਸੀਂ ਗੁਰੂ ਦੀ ਗੱਲ ਨੂੰ ਮੰਨੀਏ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੇ ਅੰਦਰ ਸਾਹਿਬਜ਼ਾਦਿਆਂ ਪ੍ਰਤੀ ਕਿੰਨਾ ਪ੍ਰੇਮ ਆ, ਪਰ ਦੇਖੋ, ਅਸੀਂ ਗੁਰੂ ਪਿਤਾ ਜੀ ਨੂੰ ਉੱਥੇ ਮਿਲਣ ਜਾਂਦੇ ਪਏ ਆ। ਕਿੰਨਾ ਵਧੀਆ ਹੋਏਗਾ ਕਿ ਜੇ ਅਸੀਂ ਤਿਆਰ ਬਰ ਤਿਆਰ ਹੋ ਕੇ ਜਾਈਏ, ਹੁੱਲੜਬਾਜ਼ੀ ਨਾ ਕਰਦੇ ਹੋਏ ਜਾਈਏ। ਸਿਰਫ ਪੋਹ ਦੇ ਮਹੀਨਿਆਂ ਦੇ ਵਿੱਚ ਸ਼ਹੀਦੀਆਂ ਨੂੰ ਯਾਦ ਕਰਦੇ ਆ, ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਆ। ਕਿੰਨਾ ਵਧੀਆ ਹੋਏਗਾ ਕਿ ਜੇ ਅਸੀਂ ਪੂਰਾ ਸਾਲ ਉਹਨਾਂ ਨੂੰ ਇਸ ਪ੍ਰਕਾਰ ਯਾਦ ਕਰੀਏ। ਸਿਰਫ ਇੱਕ ਹੀ ਚੀਜ਼ ਨਾਲ ਇੱਥੇ ਮੈਂ ਸਮਾਪਤੀ ਕਰਨਾ ਚਾਹੂੰਗੀ ਕਿ ਜਦੋਂ ਅਸੀਂ ਪ੍ਰਸ਼ਾਦਾ ਛਕਦੇ ਹਾਂ, ਕਿ ਅਸੀਂ ਇੱਕੋ ਦਿਨ ਪ੍ਰਸ਼ਾਦਾ ਛਕਦੇ ਹਾਂ ਜਾਂ ਇੱਕ ਮਹੀਨੇ ਪ੍ਰਸ਼ਾਦਾ ਛਕਦੇ ਹਾਂ? ਜਿੰਨਾ ਰੋਟੀ ਖਾਣਾ ਜ਼ਰੂਰੀ ਆ ਨਾ, ਓਨਾ ਹੀ ਆਪਣੇ ਗੁਰੂ ਨੂੰ ਧਿਆਉਣਾ, ਨਾਮ ਜਪਣਾ ਜ਼ਰੂਰੀ ਆ। ਜਿਸ ਪ੍ਰਕਾਰ ਅਸੀਂ ਇਸ ਸਰੀਰ ਦੇ ਵਿੱਚ ਤਾਕਤ ਪਾਉਣ ਲਈ ਰੋਜ਼ ਰੋਟੀ ਖਾਂਦੇ ਆ ਨਾ, ਇੱਦਾਂ ਹੀ ਰੂਹ ਦੀ ਖੁਰਾਕ ਹੁੰਦੀ ਆ ਨਾਮ। ਤੇ ਸ਼ਹੀਦੀ ਜੋੜ ਮੇਲਿਆਂ ਤੇ ਤੇ ਸਾਰਿਆਂ ਨੇ ਜਾਣਾ ਆ। ਨਾਮ ਜਪਦੇ ਹੋਏ ਜਾਓਗੇ ਤੇ ਮੈਨੂੰ ਲੱਗਦਾ ਤੁਹਾਡੀ ਯਾਤਰਾ ਸਫਲ ਹੋ ਸਕਦੀ ਆ।
ਸਾਹਿਬਜ਼ਾਦਿਆਂ ਜਿਹੜੀ ਨੀਂਹ ਰੱਖ ਦਿੱਤੀ, ਤਾਂ ਹੀ ਝੰਡਾ ਸਿੱਖੀ ਦਾ ਝੁੱਲਦਾ ਏ।